ਸਤਿ ਸ੍ਰੀ ਅਕਾਲ ਜੀ, ਆਪਾਂ ਚੱਲੇ ਆ ਚੋਹਲਾ ਸਾਹਿਬ ਨੂੰ ਤੇ ਜੋਰਾਵਰ ਤੇ ਸੋਨੀਆ ਹੁਣੀ ਹੋ ਗਿਆ ਤਿਆਰ। ਤੇ ਸਾਡੇ ਚੈਨਲ ਨੂੰ ਯਾਰ ਸਬਸਕ੍ਰਾਈਬ ਲਾਈਕ ਕਰੋ ਤੇ ਗੱਡੀ ਕੱਢ ਲਈਏ ਬਾਹਰ ਤੇ ਫਿਰ ਤੁਹਾਨੂੰ ਵਿਖਾਉਣੇ ਅਗਲਾ ਮਾਹੌਲ ਚੱਲ ਕੀ ਆ।
ਅਸੀਂ ਜਾਂਦੇ ਹਾਂ ਚੋਹਲੇ ਤੇ ਰਸਤੇ 'ਚ ਪਹੁੰਚ ਗਏ restaurant the Hawk Hotel, family restaurant, and turn right side. ਇਹ ਆ ਗਏ ਆਪਾਂ ਖਾਰੇ ਵਾਲੇ ਰੋਡ ਤੇ। ਨਹਿਰ 'ਚ ਪਾਣੀ ਵਾਹਵਾ ਹੀ ਆ, ਹਨਾ?
ਜੰਗਲ ਆ।
ਇਹੀ ਨਹਿਰ ਆ ਜਿਹੜੀ ਪਿਛਲੀ ਵਾਰੀ ਪੁੱਟੀ ਸੀ?
ਹੂੰ, ਅੱਗੇ ਜਾ ਕੇ ਪੁੱਟੀ ਆ ਨਾ, ਇੱਥੋਂ ਨਹੀਂ।
ਅੱਛਾ, ਮੈਂ ਖਰੇ ਇੱਥੋਂ ਪੁੱਟੀ। ਜੰਗਲ ਹੀ ਲੱਗਦਾ ਹਨਾ? ਏਦਾਂ ਦੇ ਜੰਗਲ 'ਚ ਕਰਨ ਦੇ ਹੁੰਦੇ ਆ ਦਇਆ, ਕੁਛ ਤੋਂ ਗੜਬੜ ਹੈ।
ਬਾਜ਼ਾਰ 'ਚ ਜੋਰਾਵਰ ਦੇ ਕੰਮ ਜਵਾਨ ਹੋਣੀ ਵੇਰਨ ਦੇ ਆ।
ਬਹੁਤ ਜ਼ਿਆਦਾ ਬਾਜ਼ਾਰ 'ਚ ਭੀੜ ਆ। ਚੋਹਲੇ ਦੀਆਂ ਦੁਕਾਨਾਂ। ਜੋਰਾਵਰ ਨਹੀਂ ਇੱਕ ਮਿੰਟ ਵੀ ਟਿਕਿਆ, ਜੋਰਾਵਰ ਕਰਨ ਦੇ ਸ਼ਰਾਰਤਾਂ। ਪੰਜੀਰੀ ਦਾ ਬਾਕੀ ਸਮਾਨ ਆਪਾਂ ਲੈ ਲਿਆ ਵਾ, ਪੰਜੀਰੀ, ਪਿੰਨੀਆਂ ਜੋ ਵੀ ਆ ਹਨਾ। ਪਿੰਨੀਆਂ ਵੀ ਵੱਟ ਲੈਂਦੇ ਉਹਦੇ, ਪੰਜੀਰੀ ਵੀ ਖਾ ਲੈਂਦੇ ਖੁੱਲੀ, ਪਰ ਸਾਨੂੰ ਜ਼ਿਆਦਾ ਉਹ ਪੰਜੀਰੀ ਪਸੰਦ ਆ। ਇੱਕ ਸਮਾਨ ਰਹਿ ਗਿਆ, ਹੁਣ ਆਪਾਂ ਇੱਥੇ ਰੁਕਦੇ ਆ ਦੁਕਾਨ ਤੇ। ਇੱਥੋਂ ਡੇਅਰੀ ਤੋਂ ਰੁਕ ਕੇ ਤੇ ਘਿਓ ਲੈ ਲਓ।
ਆਲੂ ਕਚਾਲਾ।
ਕਹਾਂ ਗਏ ਥੇ?
ਬੰਗਲੀ ਠੋਕਲੀ ਲਾ ਲਾਈਟ
ਬੈਂਗਨ ਨੇ।
ਲੱਤ।
ਲਓ ਜੀ, ਘਿਓ ਆ ਗਿਆ, ਘਿਓ ਲੈ ਕੇ ਆ ਗਏ ਆ। ਜੋਰਾਵਰ ਫੇਰ ਬੈਂਗਣ ਨੇ।
ਜੀਵਾ ਰੱਖੂ।
ਬੰਗ।
ਜੋਰਾਵਰ ਚਲੋ, ਜੀਵਾ ਜੋਰਾਵਰ ਦੋਵੇਂ ਸੌਂ ਗਏ। ਹੈਲੋ ਗਾਇਸ, ਤੁਸੀਂ ਘਰੇ ਆ ਗਏ ਸੀ?
Hello guys.
ਦੀਦਾਰ ਨੇ ਕੱਢ ਲਿਆ ਵੀ ਪੰਜੀਰੀ ਦਾ ਸਮਾਨ ਬਾਹਰ ਸਾਰਾ, ਜਿਹੜੀ ਆਪਾਂ ਬਣਾਉਣ ਲੱਗੇ ਆ।
ਆਵਾ ਪੰਜੀਰੀ।
ਤੇ ਦੀਦਾਰ ਤੇ ਜੀਵਾ, ਜੀਵਾ ਕੀ ਬਣਾਉਣ ਲੱਗੇ ਆ?
ਪੰਜੀਰੀ।
ਕੀ ਕਰਨੀ ਬਣਾ ਕੇ?
ਖਾਣੀ।
ਠੀਕ ਆ। ਜੋਰਾਵਰ ਤੂੰ ਵੀ ਖਾਊਂਗਾ?
ਹਾਂ।
ਹਾਂ ਕੀ ਹੁੰਦਾ ਵਾ?
ਪਾਪਾ ਜੀ, ਪਾਪਾ, ਪਾਪਾ ਮੇਰਾ ਫੇਵਰੇਟ, ਮੈਂ ਬੜਾ ਖਾਂਦੀ ਹਾਂ।
ਜੋਰਾਵਰ ਹਾਂ ਕੀ ਹੁੰਦਾ? ਠੀਕ ਆ। ਬੁਰਸ਼ ਖੋਲ ਕੇ ਦਵਾਂ?
ਮੈਨੂੰ ਆ ਫੇਵਰੇਟ ਤੇ ਮੰਮਾ।
ਬੁਰਸ਼ ਹੁਣੇ ਖੋਲ ਲੈਣੇ ਜੋ।
ਆ ਚੀਜ਼ਾਂ ਰੱਖ ਲਈਆਂ ਭੁੰਨ ਕੇ, ਸੌਂਫ, ਚਾਰੇ ਮਗਜ, ਬੂੰਦਾਂ। ਦੀਦਾਰ ਦੇ ਪੜਨ, ਦੀਦਾਰ ਦਾ ਪੇਪਰ ਆ ਸਵੇਰੇ। ਜੀਵਾ ਕਰਦੀ ਸ਼ਰਾਰਤਾਂ।
ਮੈਂ ਨਹੀਂ ਕਰਾਂਦੀ।
ਆਹ ਵੇਖੋ, ਸਾਰਾ ਕੰਮ ਤੇ ਜੋਰਾਵਰ ਨੂੰ ਹੀ ਪੈਣ ਦਿਆ। ਜੀਵਾ, ਕੀ ਖਾਣਾ ਅੱਜ? ਇਹ ਇਹ ਕੀ ਆ? ਇਹਨੂੰ ਕੀ ਕਹਿੰਦੇ ਹੈ?
ਮਸਾਲਾ।
ਮਸਾਲਾ, ਹਾਂਜੀ, ਮਸਾਲਾ।
ਚਲੋ ਬਸ।
ਇਹ ਨਾ ਹੋਵੇ ਜ਼ਿਆਦਾ ਸਟਰੋਂਗ। ਇਹਨੂੰ ਹੌਲੀ ਹੌਲੀ ਪਾ ਦਾਂ ਵਿੱਚ।
ਪਾ ਦੋ, ਪਾ ਦੋ।
ਪਾਪਾ, ਪਾਪਾ।
ਆਹ ਪਾਤਾ ਹੁਣ ਘਿਓ ਵਿੱਚ ਬਈ।
ਪੰਜੀਰੀ ਹੋਣ ਦੀ ਤਿਆਰ। ਓ ਮਾਈ ਗॉड, ਘਿਓ ਹੋ ਗਿਆ ਗਰਮ।
ਓਏ।
ਵਿੱਚ ਪਾ ਦਈਏ ਖਸਖਾਸ।
ਵਿੱਚ ਕਸਕਾਸ ਪਾਤੀ ਜੇ।
ਓਏ ਓਏ।
ਤੇ ਹੁਣ ਪਾਇਆ ਵਿੱਚ ਕਤੀਰਾ ਗੂੰਦ। ਜੋਰਾਵਰ ਦਾ ਸਾਰਾ ਜ਼ੋਰ ਲੱਗ ਗਿਆ ਲੱਗਦਾ ਪੰਜੀਰੀ ਬਣਾਉਂਦੇ ਦਾ। ਜੀਵਾ ਵੀ ਨਾਲ ਬਹੁਤ ਜ਼ਿਆਦਾ ਹੈਲਪ ਕਰਾਉਂਦੀ ਹੈ, ਹਨਾ ਜੀਵਾ? ਹਨਾ? ਚਣੇ ਪੀਸੇ, ਖੰਡ, ਹਨਾ, ਇਹ ਚੀਜ਼ਾਂ ਰਹਿ ਗਈਆਂ। ਜੋਰਾਵਰ, ਕੀ ਖਾਣਾ?
ਮੈਂ ਆਲਾ ਖਾਣਾ।
ਆਹ ਲੈ ਖਾਣਾ। ਮੂੰਹ ਕਿਤਰਾ ਲਵੇੜਿਆ ਖਾ ਖਾ ਕੇ ਚੀਜ਼ੀਆਂ।
ਚਲੋ ਸੁੱਟੋ ਦੂਜਾ ਸਮਾਨ ਸਾਰਾ ਵਿੱਚ। ਚਣੇ।
ਖੰਡ, ਕਾਜੂ, ਬਦਾਮ, ਸੌਂਫ, ਸਾਰਾ ਕੁਛ ਹੀ ਪਾਤਾ ਤੇ ਬਸ ਹੁਣ ਰਹਿ ਗਿਆ
ਚਣੇ।
ਪੀਸੇ ਹੋਏ ਚਣੇ, ਭੁੱਜੇ ਚਣੇ। ਹੁਣ ਬਸ ਆਪਾਂ ਉਹ ਪਾਵਾਂਗੇ ਤੇ ਪੰਜੀਰੀ ਹੋ ਜਾਣੀ ਸਾਡੀ ਤਿਆਰ। ਵਿੱਚ ਪਾਏ ਹੁਣ ਭੁੱਜੇ ਚਣੇ ਤੇ ਇਹਨੂੰ ਹੌਲੀ ਹੌਲੀ ਆਪਾਂ ਕੋਈ ਗੱਲ ਨਹੀਂ।
ਕੜਾਈ ਸਾਡੀ ਆ ਛੋਟੀ। ਲੱਗਦਾ ਦੂਜੀ ਦੂਜਾ ਜਿਹੜਾ ਸਮਾਨ ਹੁੰਦਾ ਦੁਬਾਰਾ ਲਾਉਣਾ ਪੈਣਾ।
ਚਲੋ ਕੋਈ ਗੱਲ ਨਹੀਂ, ਹੁਣ ਕਰਨਾ ਤੇ ਪੈਣਾ ਹੀ ਆ ਕੁਛ ਨਾ ਕੁਛ।
ਕੜਾਈ ਛੋਟੀ ਹੋਣ ਦਾ ਕਰਕੇ ਕੰਮ ਖਰਾਬ ਹੋ ਗਿਆ ਹੈ।
ਉੱਤੋਂ ਪੈ ਗਈਆਂ ਉੱਤੋਂ ਪੈ ਗਈਆਂ ਸ਼ਾਮਾਂ। ਜ਼ੋਰਾਂ ਸ਼ੋਰਾਂ ਤੇ ਕੀਤਾ ਕੰਮ ਤੇ ਪੰਜੀਰੀ ਹੋ ਗਈ ਸਾਡੀ ਤਿਆਰ। ਇੱਧਰ ਵੇਖੋ ਕਿਸ ਤਰ੍ਹਾਂ ਪੂਰਾ ਜ਼ੋਰ ਲੱਗੇ ਪਏ ਪੰਜੀਰੀ ਬਣਾਉਣ ਨੂੰ।
ਲਾਉਂਦੇ ਆ ਸਮਾਨ ਜਿਹਾ ਕੁੜੀਏ, ਬਸ ਹੱਥ ਦੁਖਣ ਲੱਗ ਪਏ ਆ ਬਾਹਾਂ।
ਹੂੰ ਇਹ ਜਿੰਨਾ ਚਿਰ ਫੇਰ ਸਾਰਾ ਮਿਕਸ ਨਹੀਂ ਹੁੰਦਾ ਨਾ, ਉਨਾ ਚਿਰ ਸਹੀ ਨਹੀਂ ਲੱਗਣਾ।
ਉੱਤੋਂ ਚੋਣੀ ਆ ਗਾਂ। ਹੂੰ ਇਹਨੂੰ ਮਿਕਸ ਕਰਕੇ ਫਿਰ ਹੀ ਚੰਗਾ ਲੱਗੂਗਾ।
ਯੈਸ।
ਤੇ ਇਹਨੂੰ ਫਿਰ ਟੇਸਟ ਵਿਖਾਉਣੇ ਆ ਤੁਹਾਨੂੰ ਕਿੱਦਾਂ ਦਾ, ਤੇ ਨਾਲੇ ਤੁਹਾਨੂੰ ਦੱਸ ਦਿਓ ਵੀ।
ਉਹਨਾਂ ਨੂੰ ਦੱਸਣਾ ਹੀ ਪੈਣਾ ਵੀ ਕਿੱਦਾਂ ਦਾ ਟੇਸਟ ਆ। ਜੀਵਾ ਤੇ ਜੋਰਾਵਰ ਕਰਨ ਦਾ ਸ਼ਰਾਰਤਾਂ। ਮੈਂ ਜੋਰਾਵਰ, ਕਿਹੜਾ ਸੂਟ ਔਨ, ਫਲਾਈਂਗ ਸੂਟ ਔਨ ਕਿਹੜਾ ਕਰਦਾ ਹੁੰਦਾ?
Light and on On
ਵਧਾਈਆਂ ਵਧਾਈਆਂ ਕਾਹਦੀਆਂ? ਲਓ ਜੀ, ਕਿੰਨੀ ਕੁ ਹੋ ਗਈ ਪੇਪਰ ਦੀ ਤਿਆਰੀ?
two.
ਸਿਰ ਪੀੜ ਹੁੰਦੇ ਆ ਅੱਜ ਤੇ ਹੋਣਾ ਹੀ ਆ, ਕਿਉਂਕਿ ਕੱਲ ਨੂੰ ਪੇਪਰ ਆ ਨਾ, ਇਸ ਕਰਕੇ। ਸੱਚੀ ਹੁੰਦਿਆ। ਉਹ ਖਲੋਤੀ ਸਾਡੀ ਗਾਂ ਤੇ ਉਹ ਵੇਖਣ ਦੀ ਨਿੱਕੀ ਜੀ ਵੱਛੀ। ਇਹਦਾ ਟਾਈਮ ਹੋ ਗਿਆ ਹੁਣ ਦੁੱਧ ਪੀਣ ਦਾ।
ਆਦੀ ਟੋਪੀ
ਨਾ, ਲੜਾਈ ਨਹੀਂ ਕਰਨੀ, ਬਹਿ ਜਾਓ ਹੁਣ ਅੰਦਰ, ਠੰਡ ਹੋ ਗਈ ਜੇ।
ਮੇਰੇ ਵਾਲੇ ਵੇਖੋ, ਮੈਂ ਕਿਸ ਤਰ੍ਹਾਂ ਲੀੜੇ ਪਾਏ।
ਆਵੇ, ਇਹਨੂੰ ਜ਼ਿਆਦਾ ਠੰਡ ਲੱਗਦੀ ਆ। ਹੋ ਵੀ ਗਈ ਠੰਡ, ਚੇਂਜ ਹੋ ਗਿਆ ਅੱਗੇ ਨਾਲੋਂ ਕਾਫੀ ਜ਼ਿਆਦਾ ਮੌਸਮ ਕੱਲ ਪਰਸੋਂ ਦਾ।
ਮੈਂ ਸਕਾਰਫ ਵੀ ਪਾਇਆ।
ਜੋਰਾਵਰ ਪਤਾ ਨਹੀਂ ਕਿਹੜਾ ਐਕਸਪੈਰੀਮੈਂਟ ਕਰਨ ਦਿਆ। ਜੋਰਾਵਰ, ਕਿਹੜਾ ਐਕਸਪੈਰੀਮੈਂਟ ਕਰਨ ਦਿਆ? ਮਿੱਟੀ ਨਾ ਹੁਣ ਨਹੀਂ ਜੋਰਾਵਰ, ਬਸ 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 ਬਸ।
ਅਭੀ ਤਾਂ ਸੂਰਜ ਅੱਧਾ ਹੋ ਗਿਆ।
ਅੱਧਾ ਨਹੀਂ ਹੋ ਗਿਆ, ਚੰਦਰਮਾ ਹੈ, ਸੂਰਜ ਨਹੀਂ ਆ, ਉਹ ਵਾਲਾ ਚੰਦਰਮਾ ਆ।
ਕਿੰਨਾ ਸੋਹਣਾ।
ਹਾਂ, ਮੌਸਮ ਅੱਜ ਤੇ ਠੀਕ ਠੀਕ ਜਿਹਾ, ਕੱਲ ਬਹੁਤ ਜ਼ਿਆਦਾ ਹਨੇਰੀ ਬੱਦਲ ਸੀ। ਪਾਪਾ ਹੀ ਕਰਨ ਲੱਗੇ ਪਾਠ ਰਹਿਰਾਸ।
ਸਤਨਾਮ ਵਾਹਿਗੁਰੂ।
ਪਾਪਾ ਕੀ ਮੰਮੀ ਆ ਕੀ
ਸਤਨਾਮ।
ਸਤਨਾਮ ਵਾਹਿਗੁਰੂ ਜੀ।
ਬਣ ਗਈ?
ਬਸ ਬਣ ਗਈ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਫਿਰ ਅਗਲੇ vlog 'ਚ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਪੰਜੀਰੀ ਹੋ ਗਈ ਤਿਆਰ।
ਤੇ ਨਾਲੇ ਸਾਨੂੰ ਦੱਸ ਦਿਓ ਵੀ ਕਿੰਨੇ ਕਿੰਨੇ ਪੰਜੀਰੀ ਬਣਾ ਲਈ ਆ ਤੇ ਕਿਹੜਾ
ਬਾਈ।
ਹੂੰ, ਸਹੀ ਗੱਲ ਆ, ਸਰਦੀਆਂ ਦੀ ਸ਼ੁਰੂਆਤ ਹੋ ਗਈ ਆ ਤੇ ਹੁਣ ਸਾਰਿਆਂ ਨੇ ਪੰਜੀਰੀ ਬਣਾਉਣੀ ਆ।
ਕਿਹੜਾ ਰਹਿ ਗਿਆ ਬਈ। ਸਾਨੂੰ ਵੀ ਦੱਸ ਦਿਓ ਵੀ ਕਿੰਨੇ ਕਿੰਨੇ ਬਣਾ ਲਈ ਆ ਤੇ ਕਿਹੜਾ ਕਿਹੜਾ ਰਹਿ ਗਿਆ।
ਹੂੰ, ਅਸੀਂ ਵੀ ਖਾ ਕੇ ਦੇਖਦੇ ਆ ਕਿ ਅੱਜ ਅਸੀਂ ਕਿਹੜੇ ਚੰਦ ਚਾੜੇ ਪੰਜੀਰੀ 'ਚ, ਕਿੰਨੀ ਕੁ ਸਵਾਦ ਬਣੀ ਤੇ ਕਿੱਦਾਂ ਦੀ ਬਣੀ ਆ।
ਹੁਣ ਇਹ ਕਿ ਟੇਸਟ ਟੇਸਟ ਸਹੀ ਹੋਵੇ ਫੇਰ ਉਹ।
ਉਹੀ ਤਾਂ ਮੈਂ ਕਹਿਣ ਡਈ ਆ ਕਿ ਅਸੀਂ ਵੀ ਵੇਖਦੇ ਆ ਵੀ ਅਸੀਂ ਕਿੱਦਾਂ ਦੀ ਪੰਜੀਰੀ ਬਣਾਈ ਆ।
ਆ ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਅਗਲੇ vlog 'ਚ।
ਓਕੇ ਜੀ, Channel ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਸਾਰਾ ਕੁਝ ਕਰੋ ਤੇ ਮਿਲਦੇ ਆ ਤੁਹਾਨੂੰ ਅਗਲੇ
Bye bye, good bye.
ਮੈਨੂੰ ਬੁਲਾਓ, ਮੈਨੂੰ ਬੁਲਾਓ।
vlog 'ਚ। ਬੁਲਾਓ ਬੁਲਾਓ, ਕਰੋ ਕਰੋ, ਬਾਏ ਕਰੋ, ਬਾਏ ਕਰੋ, ਬਾਏ ਕਰ ਦੋ, ਬਾਏ ਕਰ ਦੋ।
ਮੈਨੂੰ ਦੇ ਦੇ, ਮੈਂ ਬਾਏ ਕਰਨਾ।
ਬਾਏ ਜੀ, ਮਿਲਦੇ ਤੁਹਾਨੂੰ ਆਪਣੇ ਅਗਲੇ vlog 'ਚ। Bye bye.